55 ਸਾਲ ਦੇ ਇੱਕ ਕਿਸਾਨ ਨੇ ਆਪਣੇ ਘਰ ਦੇ ਵਿੱਚ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ। ਕੀ ਗੱਲਬਾਤ ਆ, ਕੀ ਕਹਾਣੀ ਹੈ, ਸਾਡੇ ਨਾਲ ਪਰਿਵਾਰ ਹੈ, ਸਾਰਾ ਗੱਲਬਾਤ ਕਰਾਂਗੇ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ ਬਾਈ?
ਮੇਰਾ ਨਾਮ ਪਰਮਜੀਤ ਸਿੰਘ ਹੈ।
ਪਰਮਜੀਤ ਸਿੰਘ, ਜਿਹੜੇ ਇਹ ਕਿਸਾਨ ਨੇ, ਤੁਹਾਡਾ ਕੀ ਲੱਗਦਾ ਸੀ ਜਿਹੜੇ ਬਾਈ ਨੇ?
ਮੇਰਾ ਛੋਟਾ ਸਗਾ ਭਾਈ ਹੈ।
ਛੋਟਾ ਸਗਾ ਭਾਈ ਸੀ।
ਹਾਂਜੀ।
ਇਹ ਕਹਾਣੀ ਕੀ ਹੈ ਘਰ ਦੇ ਵਿੱਚ ਜਿਹੜਾ ਫਾਹਾ ਲੈ ਲਿਆ ਉਹਨਾਂ ਨੇ?
ਕਹਾਣੀ ਇਹ ਹੈ ਜੀ, ਇਹਨਾਂ ਦੇ ਮੇਰੇ ਭਤੀਜੇ ਨੂੰ ਬਾਹਰ ਜਾਣਾ ਸੀਗਾ ਕੈਨੇਡਾ।
ਜੀ।
ਤੇ ਜਿਹੜਾ ਏਜੰਟ ਸੀਗਾ ਦਵਿੰਦਰ ਸਿੰਘ ਫਰੀਦਕੋਟ ਦਾ, ਉਹ ਤੋਂ ਅਸੀਂ ਫਾਈਲ ਫੂਲ ਵਗੈਰਾ ਲਵਾਈ ਸੀ। ਉਹ ਫਾਈਲ ਲਾਉਣ ਦੇ ਨਾਲ ਉਹਨੇ ਸਾਨੂੰ ਤਾਂ ਪਤਾ ਨਹੀਂ ਸੀ, ਉਹਨੇ ਧੋਖੇ ਨਾਲ ਪ੍ਰਾਈਵੇਟ ਕਾਲਜ ਦੇ ਵਿੱਚ ਉੱਥੇ ਲਾਤੀ, ਸਾਨੂੰ ਕਹਿੰਦਾ ਸਰਕਾਰੀ ਕਾਲਜ ਦੀ ਹੈ। ਸਾਥੋਂ ਜੀ ਉਹਨਾਂ ਨੇ ਤਕਰੀਬਨ 14 ਲੱਖ ਰੁਪਈਆ ਲੈ ਲਿਆ। 14 ਲੱਖ ਰੁਪਈਆ ਲੈਣ ਤੋਂ ਬਾਅਦ ਉਹ ਉੱਥੇ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਕਾਲਜ ਪ੍ਰਾਈਵੇਟ ਹੈ, ਅਸੀਂ ਫਿਰ ਦੂਜੇ ਕਾਲਜ ਐਡਮਿਸ਼ਨ ਕੀਤੀ। ਉਹਦੇ ਨਹੀਂ ਸਾਡਾ 14 ਲੱਖ ਰੁਪਈਆ ਗਿਆ। ਅਸੀਂ ਨਵੇਂ ਕਾਲਜ ਦੇ ਵਿੱਚ ਮੁੰਡੇ ਦੀਆਂ ਇੱਥੋਂ ਦੁਬਾਰਾ ਕਰਜ਼ਾ ਚੱਕ ਕੇ ਲੈ ਕੇ ਜ਼ਮੀਨ ਤੇ ਕਰਕੇ ਉਹ ਸਾਰਾ ਅਸੀਂ ਉਹਦੀਆਂ ਦੁਬਾਰਾ ਤਿੰਨ ਫੀਸਾਂ ਇੱਥੋਂ ਭਰੀਆਂ ਤਕਰੀਬਨ 17-18 ਲੱਖ ਰੁਪਈਆ। ਉਹਨੂੰ ਅਸੀਂ ਏਜੰਟ ਨੂੰ ਇਹ ਆਖਿਆ ਵੀ ਜਿਹੜੇ ਸਾਡੇ ਬਣਦੇ ਪੈਸੇ ਤੂੰ ਵਾਪਸ ਕਰ ਦੇ। ਉਸ ਕਾਲਜ ਨੂੰ ਉਹਨੇ ਭਰੇ ਹੀ ਸੁਰੇ 3 ਕੁ ਲੱਖ ਰੁਪਈਆ ਸੀ। 3 ਲੱਖ ਦੇ ਵਿੱਚੋਂ ਵੀ ਉਹ ਕਾਲਜ ਨੇ ਫੀਸ ਵਾਪਸ ਕਰਤੀ। ਜਦੋਂ ਬੱਚੇ ਨੇ ਪਤਾ ਕੀਤਾ, ਫੀਸ ਵਾਪਸ ਕਰਤੀ ਵੀ ਇਸ ਤਾਂ ਉਹ ਵਾਪਸ ਕਰਤੀ। ਸਾਨੂੰ ਉਹ ਫੀਸ ਵੀ ਨਹੀਂ ਦਿੱਤੀ। ਅਸੀਂ ਕਈ ਬੰਦੇ ਵਿੱਚ ਪਾ ਕੇ ਉਹਨੂੰ ਜਦੋਂ ਆਖਿਆ ਵੀ ਸਾਡੇ ਨਾਲ ਤੁਸੀਂ ਨਿਬੜ ਲਓ ਵੀ ਜਿਹੜਾ ਸਾਡਾ 10 ਲੱਖ ਬਣਦਾ ਹੈ, ਸਾਨੂੰ ਉਹ ਤੁਸੀਂ ਦੇ ਦਿਓ। ਉਹਨੇ 10 ਲੱਖ ਦੇਣ ਦੀ ਬਜਾਏ ਉਹ ਸਾਨੂੰ ਜੀ ਲਾਰਿਆਂ ਲੱਪਿਆਂ 'ਚ ਕਰਦਾ ਕਰਦਾ ਅਖੀਰ ਨੂੰ ਆਂਹਦਾ ਜੀ ਮੈਂ ਕੁਛ ਨਹੀਂ ਕਰਦਾ। ਅਸੀਂ ਐਸਐਸਪੀ ਦਫ਼ਤਰ ਵੀ ਪਹੁੰਚੇ ਸੀ, ਉੱਥੇ ਵੀ ਸਾਡੀ ਕੋਈ ਖਾਸ ਸੁਣਵਾਈ, ਇਨਕੁਆਰੀ ਲੱਗੀ ਸੀ, ਉਹ ਵੀ ਉਹਨਾਂ ਨੇ ਰੱਦ ਕਰਤੀ, ਕੋਈ ਸੁਣੀ ਨਹੀਂ। ਇਸ ਕਰਕੇ ਸਾਡਾ ਛੋਟਾ ਭਾਈ ਸੀ, ਇਹ ਡਿਪਰੈਸ਼ਨ 'ਚ ਰਹਿਣ ਲੱਗ ਗਿਆ। ਤੇ ਉਹਦੀ ਵਜ੍ਹਾ ਨਾਲ ਡਿਪਰੈਸ਼ਨ 'ਚ ਰਹਿਣ ਲੱਗ ਗਿਆ। ਉਹਨਾਂ ਨੇ ਅਚਾਨਕ ਹੀ ਇੱਥੇ ਪਰਸੋਂ ਇੱਥੇ ਉਹ ਸਾਹਮਣੇ ਆਪਣੇ ਫਾਹਾ ਲੈ ਕੇ ਆਪਦੀ ਰਾਮ ਲੀਲਾ ਸਮਾਪਤ ਕਰਤੀ। ਉਹ ਸੁਸਾਈਡ ਨੋਟ ਲਿਖਿਆ, ਉਹਦੇ ਵਿੱਚ ਉਹ ਲਿਖ ਕੇ ਗਿਆ ਵੀ 9,75,000 ਰੁਪਈਆ ਮੈਂ ਦਵਿੰਦਰ ਸਿੰਘ ਏਜੰਟ ਆ ਜਿਹੜਾ ਫਰੀਦਕੋਟ ਆ, ਇਹ ਤੋਂ ਅਸੀਂ ਲੈਣਾ ਸੀ, ਇਹਦੇ ਨੇ ਦਿੱਤਾ ਨਹੀਂ, ਮੈਂ ਇਸ ਗੱਲ ਤੋਂ ਦੁਖੀ ਹੋ ਕੇ ਆਤਮ ਹੱਤਿਆ ਕਰਦਾ। ਤੇ ਇਸ ਕਰਕੇ ਉਹਨੇ ਪਰਸੋਂ ਦੀ ਆਤਮ ਹੱਤਿਆ ਕਰ ਲਈ। ਉਹਦੀ ਅਸੀਂ ਲਾਸ਼ ਅਜੇ ਤੱਕ ਉੱਥੇ ਜਮ੍ਹਾਂ ਮੋਰਚਰੀ 'ਚ, ਅਜੇ ਅਸੀਂ ਉਹਦਾ ਸੰਸਕਾਰ ਨਹੀਂ ਕੀਤਾ। ਅਸੀਂ ਇਹ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਉਹ ਬੰਦੇ ਨੂੰ ਹਜੇ ਤੱਕ ਅਰੈਸਟ ਨਹੀਂ ਕੀਤਾ, ਉਹ ਬੰਦੇ ਨੂੰ ਅਰੈਸਟ ਕਰੇ, ਸਾਨੂੰ ਇਨਸਾਫ ਦਵਾਇਆ ਜਾਵੇ। ਅਸੀਂ ਉਸ ਤੋਂ ਬਾਅਦ ਹੀ ਉਹਦੀ ਲਾਸ਼ ਅਸੀਂ ਲੈ ਕੇ ਉਹਦਾ ਸੰਸਕਾਰ ਕਰਾਵਾਂਗੇ। ਨਹੀਂ ਅਸੀਂ ਓਨਾ ਚਿਰ, 2 ਦਿਨ ਪਹਿਲਾਂ ਬੀਤ ਚੁੱਕੇ ਆ, ਅਸੀਂ ਉਹਦੀ ਲਾਸ਼ ਨਹੀਂ ਲੈਣੀ। ਉਦੋਂ ਬਾਅਦ ਜੇ ਸਾਡਾ ਹੁਣ ਜੋ ਕੋਈ ਬਣਦੀ ਕਾਰਵਾਈ ਅਸੀਂ ਕਰਾਂਗੇ। ਹੁਣ ਅਸੀਂ ਉਹਨੂੰ ਦੇਖ ਲਿਆ, 2 ਦਿਨ ਦੇਖ ਲਿਆ, ਅੱਜ ਕਰਦੇ ਹਾਂ, ਉਹਦੇ ਪਿਓ ਨੂੰ ਫੜ ਲਿਆ, ਕੱਲ੍ਹ ਕਰਦੇ ਹਾਂ, ਕਰਦੇ ਕੁਛ ਨਹੀਂ ਹੈ। ਕਰਨ ਤੋਂ ਬਾਅਦ ਹੁਣ ਅਸੀਂ ਅਗਲੀ ਰਾਜਨੀਤੀ ਨੀਤੀ ਬਣਾਵਾਂਗੇ ਵੀ ਅਸੀਂ ਉਹਦਾ ਧਰਨਾ ਲਾਉਣਾ ਹੈ ਜਾਂ ਕਿ ਅਸੀਂ ਕੀ ਕਰਨਾ ਹੈ। ਇਹ ਹੁਣ ਅਸੀਂ ਆਪਦਾ ਕੱਲ੍ਹ ਨੂੰ ਕਰਾਂਗੇ, ਕਿਉਂਕਿ ਅੱਜ ਤਾਂ ਹੁਣ ਸੰਸਕਾਰ ਦਾ ਟਾਈਮ ਵੀ ਨਹੀਂ ਹੋਣਾ। ਅਸੀਂ ਅੱਜ ਕੱਲ੍ਹ ਨੂੰ ਅਸੀਂ ਆਪਦੀ ਕਾਰਵਾਈ ਸ਼ੁਰੂ ਕਰਾਂਗੇ।
ਹਾਂਜੀ।
ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕਰੀ ਕਿਸੇ ਵੀ ਤਰ੍ਹਾਂ ਦੀ?
ਪੁਲਿਸ ਨੇ ਜੀ, ਪੁਲਿਸ ਵੀ ਇਹ ਕਹਿੰਦੀ ਹੈ ਤੁਸੀਂ ਰਾਜੀਨਾਮਾ ਕਰ ਲਓ, ਸ਼ਿਸ਼ਕਾਰ ਕਰ ਲਓ, ਰਾਜੀਨਾਮਾ ਕਰ ਲਓ, ਸ਼ਿਸ਼ਕਾਰ ਕਰ ਲਓ। ਹੁਣ ਸਾਡਾ ਤਾਂ ਬੰਦਾ 10 ਲੱਖ ਰੁਪਈਆ ਲੈਣਾ ਸੀ ਤੇ ਸਾਡਾ ਤਾਂ ਹੁਣ ਉਹ ਕਰੋੜਾਂ 'ਚ ਵੀ ਨਹੀਂ ਮਿਲਦਾ। ਜਿਹੜੇ ਬੰਦੇ ਦੀ ਡੈਥ ਹੋ ਗਈ, ਉਹਦੀ ਭਰਪਾਈ ਕਿਵੇਂ ਹੋ ਸਕਦੀ ਹੈ? ਪੁਲਿਸ ਦਾ ਇਹ ਆ ਕਹਿੰਦੀ ਹੈ ਵੀ ਤੁਸੀਂ ਆਪਦਾ ਰਾਜੀਨਾਮਾ ਕਰ ਲਓ, ਸ਼ਿਸ਼ਕਾਰ ਕਰ ਦਿਓ, ਸ਼ਿਸ਼ਕਾਰ ਕਰ ਦਿਓ, ਅਸੀਂ ਪਰਚਾ ਹਾਂਜੀ,
ਰਾਜੀਨਾਮਾ ਤਾਂ ਚਲੋ ਪੁਲਿਸ ਕਹਿੰਦੀ ਹੈ, ਪੁਲਿਸ ਕਿਸੇ ਗੱਲ ਤਾਂ ਕਹਿੰਦੀ ਹੋਣੀ ਐਸ ਵੀ ਆਹ ਚੀਜ਼ ਦਿੰਨੇ ਆ, ਇਸ ਤਰ੍ਹਾਂ ਰਾਜੀਨਾਮਾ ਕਰ ਲਓ।
ਅਸੀਂ ਉਹਨੂੰ ਅਰੈਸਟ ਕਰਾਂਗੇ, ਅਸੀਂ ਉਹਨੂੰ ਅਰੈਸਟ, ਹਾਂ, ਅਸੀਂ ਉਹਨੂੰ ਬਾਅਦ ਅਰੈਸਟ ਨਹੀਂ ਕਰਾਂਗੇ।
ਅੱਜ ਕੱਲ੍ਹ ਅਰੈਸਟ ਦਾ ਰਾਜੀਨਾਮਾ।
ਅਸੀਂ ਉਹਦੀ ਟੀਮਾਂ ਲਾਈਆਂ ਹੋਈਆਂ, ਅਸੀਂ ਉਹਨੂੰ ਫੜਾਂਗੇ, ਅਸੀਂ ਕਰਦੇ ਹਾਂ। ਪਰ 2 ਦਿਨਾਂ ਦੇ ਵਿੱਚ ਕੋਈ ਇਹੋ ਜਿਹੀ ਕੋਈ ਸਾਨੂੰ ਉਹਨਾਂ ਵੱਲੋਂ ਮਿਲੀ ਨਹੀਂ। ਕਹਿੰਦੇ ਜ਼ਰੂਰ, ਅਸੀਂ ਅੱਜ ਵੀ ਗਏ ਸੀ SSP ਦਫ਼ਤਰ, ਸਾਨੂੰ ਉਹ ਵੀ ਕਹਿੰਦੇ ਜੀ ਬਸ ਟੀਮਾਂ ਲਾਈਆਂ, ਅਸੀਂ ਕਾਰਵਾਈ ਕਰੀ ਜਾਂਦੇ ਹਾਂ, ਪਰ ਹਜੇ ਤੱਕ ਉਹ ਅਸੀਂ ਉਹਦਾ ਸੰਸਕਾਰ ਨਹੀਂ ਕੀਤਾ। ਹੁਣ ਕੱਲ੍ਹ ਨੂੰ ਅਸੀਂ ਵੇਖਣੇ ਹਾਂ ਵੀ ਸਾਡਾ ਮਨ ਕੀ ਕਹਿੰਦਾ। ਅਸੀਂ ਆਪਦੇ ਸਾਰੇ ਘਰ ਦੇ ਵਿੱਚ ਰਾਏ ਕਰਕੇ, ਆਪਦੇ ਸਾਥੀਆਂ ਨਾਲ ਰਾਏ ਕਰਕੇ, ਹੋ ਸਕਦਾ ਸਾਨੂੰ ਧਰਨਾ ਲਾਉਣ ਦੀ ਜ਼ਰੂਰਤ ਪਵੇ ਤਾਂ ਅਸੀਂ ਧਰਨਾ ਦੇਵਾਂਗੇ। ਸਾਨੂੰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਜੀ ਸਿਰਫ ਪਹਿਲਾਂ ਤਾਂ ਉਹਨਾਂ ਦੀ ਹੁਣ ਘਰ ਵਾਲੀ ਪਤਨੀ ਰਹਿ ਗਈ, ਲੜਕਾ ਕੈਨੇਡਾ ਹੈ, ਉਹ ਛੋਟੇ ਭਾਈ ਅਲੱਗ ਇਸ ਘਰ 'ਚ ਰਹਿੰਦੇ, ਮੇਰਾ ਅਲੱਗ ਘਰ ਉੱਧਰ ਆ ਥੋੜ੍ਹਾ ਜਿਹਾ। ਉਹ ਇਕੱਲੀ ਰਹਿ ਗਈ ਹੈ, ਉਹਨੇ ਡੈਥ ਕਰ ਲਈ ਹੈ, ਹੁਣ ਇਕੱਲੀ ਹੈ। ਲੜਕਾ ਕੈਨੇਡਾ ਗਿਆ ਹੋਇਆ, ਉਹਦੇ ਪੈਸਿਆਂ ਦੇ ਵਿੱਚ ਹੀ ਏਜੰਟ ਨੇ ਹੇਰਾਫੇਰੀ ਕੀਤੀ ਸੀ, ਉਹਦੀ ਵਜ੍ਹਾ ਨਾਲ ਉਹਨੇ ਖੁਦਕੁਸ਼ੀ ਕਰ ਲਈ।
ਤੇ ਕਿੰਨੀ ਕੁ ਪੈਲੀ ਸੀ ਕਿਸਾਨ ਕੋਲੇ?
ਪੈਲੀ ਜੀ 2.5 ਪੌਣੇ ਕੁ 3 ਕਿੱਲੇ ਹੈ ਪੈਲੀ, ਛੋਟਾ ਕਿਸਾਨ ਆ ਨਾਰਮਲ ਆਪਦਾ।
ਜਿਹੜੀ ਇਹ ਖੁਦਕੁਸ਼ੀ ਕਰੀ ਹੈ, ਫਾਹਾ ਲਿਆ, ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਜੀ ਤਕਰੀਬਨ ਟਾਈਮ ਇਹਨਾਂ ਦੇ ਮਿਸਿਸ ਜੀ ਜੋ ਉਹ ਆਪਣੇ ਬਾਬਾ ਫਰੀਦ ਦੇ ਗਏ ਸੀ ਫਰੀਦਕੋਟ, ਤੇ ਉਹਨਾਂ ਨਾਲ ਫੋਨ 'ਤੇ ਗੱਲ ਕੀਤੀ ਹੈ ਤੇ ਉਹਨਾਂ ਨੇ ਇੱਥੋਂ ਫੋਨ ਫਾਨ ਵਗੈਰਾ ਚੱਕਿਆ ਨਹੀਂ। ਫਿਰ ਸਾਡਾ ਭਤੀਜਾ ਮੇਰਾ ਲੜਕਾ ਬੈਠਾ, ਇਹਨੂੰ ਫੋਨ ਕੀਤਾ ਵੀ ਤੇਰਾ ਚਾਚਾ ਜੀ ਦੇਖਾਂ ਘਰੇ ਵੀ ਕੀ ਫੋਨ ਨਹੀਂ ਚੱਕਦਾ ਗਾ। ਜਦੋਂ ਉਹਨਾਂ ਨੇ ਚੱਕਿਆ ਨਾ, ਇਹਨੇ ਵੀ 2-3 ਘੰਟੀਆਂ ਮਾਰੀਆਂ, ਉਹਨੇ ਫੋਨ ਨਹੀਂ ਚੱਕਿਆ। ਫਿਰ ਉਹ ਲੜਕਾ ਆਇਆ, ਅੰਦਰੋਂ ਸੱਬਲ ਲੱਗੀ ਸੀ, ਆ ਗੇਟ 'ਤੇ ਚੜ੍ਹ ਕੇ ਜਦੋਂ ਉਹਨੇ ਆ ਕੇ ਦੇਖਿਆ ਤੇ ਉਹ ਉੱਥੇ ਆਪਦਾ ਲੌਂਕੀ ਜਾਂਦਾ ਸੀ, ਫਾਹਾ ਲੈ ਲਿਆ। ਉਹਨੇ ਛੇਤੀ ਛੇਤੀ ਮੈਨੂੰ ਸੱਦਿਆ ਵੀ ਡੈਡੀ ਤੁਸੀਂ ਆਇਓ ਕਿ ਚਾਚਾ ਜੀ ਨੇ ਫਾਹਾ ਲੈ ਲਿਆ। ਅਤੇ ਜਦੋਂ ਤੱਕ ਅਸੀਂ ਆਏ ਉਹ ਮਤਲਬ ਖਤਮ ਹੋ ਚੁੱਕਿਆ ਸੀ। ਫਿਰ ਅਸੀਂ ਉਹ ਤੋਂ ਬਾਅਦ ਅਸੀਂ ਉਹਨੂੰ ਲਾਹੁਣ ਦੀ ਬਜਾਏ ਕੋਲੇ ਸੁਸਾਈਡ ਨੋਟਿਸ ਲਿਖਿਆ ਸੀਗਾ, ਉਹਦੇ ਤੋਂ ਉਹਦਾ ਨਾਂ ਲਿਖ ਕੇ ਗਿਆ ਵਗੈਰਾ ਸਭ ਕੁਛ ਲਿਖ ਗਿਆ, ਇੰਨੇ ਪੈਸੇ ਦੀ ਵਜ੍ਹਾ ਨਾਲ, ਇਹਦੀ ਵਜ੍ਹਾ ਨਾਲ ਮੈਂ ਆਤਮ ਹੱਤਿਆ ਕਰਦਾ। ਉਹ ਅਸੀਂ ਮੌਕੇ 'ਤੇ ਫਿਰ ਪੁਲਿਸ ਨੂੰ ਸੱਦਿਆ, ਪੁਲਿਸ ਨੇ ਉਹਦੀ ਡੈੱਡ ਬੋਡੀ ਲਾਹੀ, ਸੁਸਾਈਡ ਨੋਟ ਵਗੈਰਾ ਲੈ ਗਏ ਆਪਦੀ। ਉਹਨਾਂ ਨੇ ਤਕਰੀਬਨ ਆਪਦੀ ਕਾਗਜ਼ੀ ਕਾਰਵਾਈ ਕੀਤੀ ਹੈ ਵੀ ਅਸੀਂ ਪਰਚਾ ਕੱਟਤਾ, ਇਹ ਕਰਤਾ, ਅਸੀਂ ਉਹਨੂੰ ਅਰੈਸਟ ਕਰਾਂਗੇ। ਉਹ ਤੋਂ ਬਾਅਦ ਹਜੇ ਤੱਕ ਤਾਂ ਸਾਨੂੰ ਕੋਈ ਹਜੇ ਜਵਾਬ ਨਹੀਂ ਮਿਲਿਆ ਗਾ।
ਜੀ, ਇਹ ਜਿਹੜਾ ਸੁਸਾਈਡ ਨੋਟਿਸ ਲਿਖਿਆ ਸੀ ਤੁਹਾਡੇ ਚਾਚੇ ਦੇ, ਜਦੋਂ ਫਾਹਾ ਲਿਆ ਉਹਨੇ ਕੋਲ ਹੀ ਪਿਆ ਸੀ ਉਹ?
ਜੀ ਬਿਲਕੁਲ ਕੋਲੇ ਸੀਗਾ ਜੀ। ਉਹਨਾਂ ਦੇ ਕੋਲੇ ਨਾ ਇੱਕ ਚੇਅਰ ਰੱਖੀ ਹੋਈ ਸੀਗੀ ਤੇ ਉਸ ਦੇ ਉੱਪਰ ਪਿਆ ਸੀਗਾ, ਉੱਥੋਂ ਹੀ ਬਰਾਮਦ ਕੀਤਾ ਪੁਲਿਸ ਨੇ।
ਜੀ।
ਹਾਂਜੀ, ਉਹਦੇ ਉੱਪਰ ਬਸ ਉਹ ਡਾਇਰੈਕਟਲੀ ਲਿਖਿਆ ਹੋਇਆ ਉਹ ਏਜੰਟ ਦਾ ਨੇਮ ਹੀ, ਏਜੰਟ ਦਵਿੰਦਰ ਸਿੰਘ ਦੀ ਵਜ੍ਹਾ ਨਾਲ ਮੈਂ ਯਾਨੀ ਕਿ ਕਦਮ ਚੁੱਕ ਰਿਹਾ। ਤੇ ਉਹਦੇ ਵਿੱਚ ਹਾਲਾਂਕਿ ਉਹਦੇ ਵਿੱਚ ਤਾਂ ਉਹਨਾਂ ਨੇ ਜਿੰਨੀ ਮੈਂਸ਼ਨ ਕੀਤੀ ਉਹਦਾ ਸਿਰਫ ਉਹ ਸੀ ਜਿਹੜੀ ਉਹਦੀ ਠੱਗੀ ਸੀ, ਉਹ ਤਾਂ ਉਹਦੀ ਇਮਾਨਦਾਰੀ ਨਾਲ ਲਿਖੀ ਸੀ, ਪਰ ਉਹ ਠੱਗੀ ਦੀ ਵਜ੍ਹਾ ਨਾਲ ਜਿਹੜਾ ਬਾਅਦ ਵਿੱਚ ਹੋਰ 17-18 ਲੱਖ ਸਿਰ ਚੜ੍ਹਿਆ, ਉਹ ਤਾਂ ਉਹਦੇ ਵਿੱਚ ਕਿਤੇ ਲਿਖਿਆ ਹੀ ਨਹੀਂ ਸੀ। ਹਾਲਾਂਕਿ ਬੋਝ ਤਾਂ ਉਹ ਤਾਂ ਫਿਰ ਵੀ ਇਮਾਨਦਾਰੀ ਨਾਲ ਲਿਖ ਕੇ ਗਿਆ, ਅਤੇ ਬੋਝ ਤਾਂ ਉਦੋਂ ਬਾਅਦ ਵਾਲੇ ਦਾ ਵੀ ਪਿਆ ਨਾ, ਸਹੀ ਬੋਝ ਤਾਂ ਉਹੀ ਸੀਗਾ। ਉਹਨੇ ਉਨਾ ਹੀ ਲਿਖਿਆ ਜਿੰਨਾ ਸੀਗਾ, ਜਿੰਨਾ ਯਾਨੀ ਕਿ ਉਹਨੇ ਜੋ ਧੋਖਾ ਕੀਤਾ ਸੀਗਾ। ਜੇ ਉਹ ਧੋਖਾ ਨਾ ਹੋਇਆ ਹੁੰਦਾ ਤਾਂ ਸਾਨੂੰ ਹੋਰ ਫੀਸ ਭੇਜਣ ਦੀ ਲੋੜ ਹੀ ਨਹੀਂ ਪੈਂਦੀ ਸੀ, ਜਿੰਨੇ ਅਸੀਂ ਪਹਿਲਾਂ ਦੇ ਚੁੱਕੇ, ਸਾਡਾ ਸਰ ਗਿਆ ਸੀ, ਤਾਂ ਸਾਨੂੰ ਹੋਰ ਕੁਛ ਕਰਨਾ ਹੀ ਨਾ ਪੈਂਦਾ। ਉਹਨੇ ਬਕਾਇਦਾ ਨੇਮ ਲਿਖਿਆ ਵਿੱਚ, ਮੈਂਸ਼ਨ ਕੀਤਾ, ਬਕਾਇਦਾ ਲਿਖਿਆ ਵੀ ਹੋਰ ਕੋਈ ਜ਼ਿੰਮੇਵਾਰ ਨਹੀਂ, ਸਿਰਫ ਇਹੀ ਕਾਰਨ ਹੈ। ਛੋਟਾ ਜ਼ਿਮੀਂਦਾਰ ਹੈ ਜੀ, ਸਟ੍ਰੈਸ ਹੋ ਜਾਂਦਾ, ਤੁਹਾਨੂੰ ਪਤਾ ਜਿੰਨਾ ਕੁ ਆਪਣਾ ਆਮਦਨ ਹੁੰਦੀ ਉਹਨਾਂ ਤਾਂ ਵਿਆਜ ਚਲਾ ਜਾਂਦਾ। ਅਤੇ ਹੁਣ ਅਜੇ ਬੱਚਾ ਵੀ ਤੁਹਾਨੂੰ ਪਤਾ, ਹੁਣ ਬਾਹਰ ਦੇ ਹਾਲਾਤ ਵੀ ਤੁਹਾਨੂੰ ਪਤਾ ਵੀ ਅੱਗੇ ਉਹ ਵੀ ਕੋਈ ਆਪਾਂ ਸਟੇਬਲ ਨਹੀਂ ਕਹਿ ਸਕਦੇ ਹਜੇ, ਕੀ ਪਤਾ ਉੱਥੇ ਦੇ ਮੌਕੇ ਦੇ ਹਾਲਾਤ, ਰਿਸੈਸ਼ਨ ਚੱਲੀ ਜਾਂਦਾ, ਤਾਂ ਮਤਲਬ ਸਥਿਤੀ ਬਹੁਤ ਜ਼ਿਆਦਾ ਗਲਤ ਹੋ ਚੁੱਕੀ ਹੈ ਜੀ ਇਸ ਟਾਈਮ 'ਤੇ।
ਇਹ ਜਿਹੜੇ ਪੈਸੇ ਲਾ ਕੇ ਭੇਜੇ ਸੀ ਤੁਹਾਡੇ ਭਰਾ ਤੇ ਤੁਹਾਡੇ ਚਾਚੇ ਦਾ ਮੁੰਡੇ ਸੀ, ਭਰਾ ਹੀ ਹੋ ਗਿਆ ਤੁਹਾਡਾ, ਕਿੰਨੇ ਪੈਸੇ ਲਾ ਕੇ ਭੇਜੇ ਸੀ?
ਉਹਦੇ 'ਤੇ ਜੇ ਅਸੀਂ ਟੋਟਲ ਗੱਲ ਕਰੀਏ ਜੀ, ਉਹਦੇ ਸ਼ੁਰੂ ਤੋਂ ਲੈ ਕੇ ਜਾਣ ਤੱਕ ਦਾ ਜੋ ਉਹਦੇ ਵਿੱਚ ਟਿਕਟ ਜਾਂ ਕੁਛ ਵੀ ਖਰਚਾ ਹੈ, ਤਕਰੀਬਨ ਤਕਰੀਬਨ 40, 42, 43 ਲੱਖ ਦੇ ਕਰੀਬ ਸੀ ਸਾਰਾ ਖਰਚਾ।
ਸਾਰਾ ਖਰਚਾ?
ਹਾਂਜੀ, ਕਿਉਂਕਿ ਪਹਿਲਾਂ ਵਾਲਾ ਤਾਂ ਤਕਰੀਬਨ ਤੁਹਾਨੂੰ ਪਤਾ ਹੈ 20 ਤੋਂ 25 ਦੇ ਵਿੱਚ ਕਹਾਣੀ ਜਾਂਦੀ ਹੈ। ਉਦੋਂ ਬਾਅਦ ਜਿਹੜਾ ਬਾਅਦ 'ਚ 17, 18 ਲੱਖ ਪਿਆ, ਉਹ ਤੁਸੀਂ ਹੋਰ ਐਡ ਕਰ ਲਓ, ਤਾਂ ਮਤਲਬ ਇੱਥੇ ਚਲਾ ਗਿਆ ਸੀਗਾ ਜੀ ਕੰਮ।
40, 42 ਲੱਖ ਰੁਪਇਆ ਲਾ ਕੇ ਵੀ ਜਾਨੀ ਕਿ ਏਜੰਟ ਨੇ ਸਹੀ ਕੰਮ ਨਹੀਂ ਕਰਿਆ।
ਏਜੰਟ ਨਾਲ ਇੰਨਾ ਨਹੀਂ ਸੀਗਾ ਜੀ, ਏਜੰਟ ਨਾਲ ਜਿੰਨਾ ਉਹਦਾ ਕੀਤਾ ਸੀ, GIC ਅੱਡ ਭਰੀ ਸੀ, ਬਾਕੀ ਉਹਦਾ ਪੈਕੇਜ ਸੀਗਾ ਜਿਹਦੇ ਵਿੱਚ 13,75,000 ਦਾ ਪੈਕੇਜ ਸੀ। ਉਹਦੇ ਵਿੱਚੋਂ ਉਹਦੇ ਕਹਿਣ ਮੁਤਾਬਕ ਉਹਨੇ 9 ਲੱਖ, 9.5, 9.75 ਦੇ ਕਰੀਬ, ਜੋ ਕਿ ਉਸ ਸਾਈਡ ਨੋਟ ਵਿੱਚ ਲਿਖ ਕੇ ਗਿਆ ਵੀ ਉਹਨੇ ਫੀਸ ਭਰੀ ਸੀ। ਹੁਣ ਜਦੋਂ ਫੀਸ ਭਰੀ ਗਈ, ਬੱਚਾ ਉਹ ਕਾਲਜ ਗਿਆ ਨਹੀਂ, ਉਹ ਕਾਲਜ ਨਹੀਂ ਸਹੀ ਚੇਂਜ ਕੀਤਾ, ਉਹ ਤਾਂ ਵਾਪਸ ਆਉਂਦੀ ਹੈ ਨਾ ਜੀ, ਆਪਾਂ ਨੂੰ ਵੀ ਪਤਾ ਹੀ ਹੈ। ਉਹ ਆ ਕੇ ਵੀ ਨਹੀਂ ਕੁਛ, ਉਹ ਵੀ ਨਹੀਂ, ਉਹ 'ਚੋਂ ਵੀ ਨਹੀਂ ਸਾਨੂੰ ਕੁਛ ਕੀਤਾ। ਉਹਦੇ ਪਿੱਛੇ SSP ਦਫ਼ਤਰ ਸੀਗਾ, ਐਪਲੀਕੇਸ਼ਨ ਦਿੱਤੀ ਸੀ ਉਹਦੀ, ਅੱਗੇ ਉੱਥੇ ਚੱਲ ਰਿਹਾ ਸੀਗਾ DSP ਦਫ਼ਤਰ, ਜੋ ਵੀ ਉਹਦੀ ਸੁਣਵਾਈ ਸੀ, ਉਹ ਸਾਨੂੰ ਪਤਾ ਲੱਗਿਆ ਹੁਣ ਕੱਲ੍ਹ ਜਦੋਂ ਇਹ ਗਏ ਆ ਸਾਰੇ ਕਿ ਉਹ ਰੱਦ ਕਰਤੀ ਜੋ ਉਹ ਐਪਲੀਕੇਸ਼ਨ ਸੀਗੀ। ਹਾਂਜੀ।
ਕਿੰਨਾ ਟਾਈਮ ਹੋ ਗਿਆ ਗਏ ਨੂੰ?
ਉਹਨੂੰ ਗਏ ਨੂੰ ਹੋ ਗਿਆ ਜੀ ਡੇਢ ਸਾਲ, ਸਵਾ ਸਾਲ ਤੋਂ ਡੇਢ ਸਾਲ ਦੇ ਵਿੱਚ ਕਰੀਬ ਹੋ ਗਿਆ ਜੀ।
1.5 ਸਾਲ ਦੇ।
ਹਾਂ, ਸਵਾ ਸਾਲ ਤੋਂ ਉੱਪਰ ਹੀ ਕਹਿ ਸਕਦੇ ਹੋ ਗਿਆ।
ਜੀ ਜੀ। ਇਹ ਜਿਹੜੀ ਇਹ ਫਾਈਲ ਲੱਗੀ ਤੁਹਾਡੀ ਏਜੰਟ ਤੋਂ, ਕਿਹੜੀ ਜਗ੍ਹਾ ਤੋਂ ਲੱਗੀ ਸੀ?
ਇਹ ਫਰੀਦਕੋਟ ਜੀ।
ਫਰੀਦਕੋਟ ਤੋਂ।
ਹਾਂਜੀ।
ਕੋਈ ਤੁਹਾਡੇ ਪਿੰਡ 'ਚ ਕੁਝ ਹੋਰ ਵੀ ਕਿਸੇ ਨੇ ਫਾਈਲ ਲਾਈ ਤੇ ਤੁਹਾਡੀ ਪਹਿਲੀ ਸੀ?
ਨਹੀਂ, ਉਹ ਕਿਸੇ ਦਾ ਆਪਾਂ ਨੂੰ ਪਤਾ ਨਹੀਂ ਜੀ ਇਸ ਬਾਰੇ, ਅਤੇ ਸਾਡਾ ਤਾਂ ਬਸ ਉਹ ਇਸੇ ਕਰਕੇ ਵਾਹ ਸੀਗਾ ਉਹਦੇ ਨਾਲ, ਹੋਰ ਕਿਸੇ ਦਾ ਨਹੀਂ ਸਾਨੂੰ ਪਤਾ ਕਿਸੇ ਲੱਗੀ ਜਾਂ ਨਹੀਂ ਲੱਗੀ।
ਆਜੋ ਅੱਗੇ ਜੀ। ਇਹ ਕਿਵੇਂ ਦੇਖਦੇ ਹੋ ਪਰਿਵਾਰ ਦੇ? ਕਹਿੰਦੇ ਪਰਿਵਾਰ ਦੇ ਇੱਕੋ ਹੀ ਜੀ ਸੀ, ਇੱਕ ਜਿਹੜਾ ਬੇਟਾ ਸੀ ਉਹ ਬਾਹਰ ਚਲਾ ਗਿਆ, ਇਕੱਲੀ ਹੁਣ ਜਿਹੜੀ ਮਾਤਾ ਰਹਿ ਗਈ ਹੈ ਘਰੇ।
ਬਾਈ ਜੀ, ਪਰਿਵਾਰ ਖਤਮ ਹੋ ਗਿਆ। ਇਕੱਲੀ ਬੁੜੀ ਕੀ ਕਰੂਗੀ? ਬੱਚੇ ਨੂੰ ਬੁਲਾਉਣੇ ਆ ਤਾਂ ਮੰਨ ਕੇ ਚਲੋ ਇੱਥੇ ਰੱਖਦੇ ਆ ਤਾਂ ਉਹਦੀ ਜੋ ਲਾਈ ਬੈਠੇ 40 ਲੱਖ ਰੁਪਏ ਉਹ ਪੇ ਕਰ ਜਾਂਦਾ। ਬੱਚਾ ਉੱਥੇ ਕਰਲਾਈ ਜਾਂਦਾ ਡਿਪਰੈਸ਼ਨ 'ਚ, ਉਹ ਇੱਥੇ ਡਿਪਰੈਸ਼ਨ 'ਚ ਹੈ। ਚੌਥਾ ਤੀਜਾ ਦਿਨ ਹੋ ਗਿਆ ਅੱਜ ਕੋਈ ਸੁਣਵਾਈ ਨਹੀਂ। ਸਿਰਫ ਜਦੋਂ ਅਸੀਂ ਜਾਂਦੇ ਹਾਂ ਉਦੋਂ ਆ ਵੀ ਅਸੀਂ ਆਹ ਕਰਤਾ ਸੀ, ਆਹ ਕਰਤਾ ਕਰਦੇ ਆ, ਕੋਈ ਸੁਣਵਾਈ ਨਹੀਂ ਅਜੇ ਤੱਕ। ਸਿਰਫ ਦਬਾਅ ਇਹੀ ਹੈ, ਜਾਂ ਮੋਹ ਪਿਆਰ ਨਾਲ ਕਹ ਲਓ ਜਾਂ ਦਬਾਅ ਨਾਲ ਕਹ ਲਓ, ਸਾਨੂੰ ਕਹਿੰਦੇ ਸੰਸਕਾਰ ਕਰ ਦਿਓ ਜਾਂ ਵਿੱਚੋਂ ਆਈ ਜਾਂਦੇ ਆ ਰਾਜੀਨਾਮਾ ਕਰ ਲਓ, ਬੰਦੇ ਪਾਈ ਜਾਂਦੇ ਆ। ਅਸੀਂ ਇਹਨਾਂ ਗੱਲਾਂ ਦੇ ਵਿੱਚ ਸਾਡਾ ਬੰਦਾ ਮੋੜ ਦੇਣਾ।
ਬੰਦਾ ਮੋੜ ਦੇਣਾ, ਅਸੀਂ ਰਾਜੀਨਾਮਾ ਕਰ ਲੈਂਦੇ ਹਾਂ।
ਜੀ ਜੀ
ਹਾਂ, ਇੱਕ ਬੰਦੇ ਨੂੰ ਇਹ ਕਤਲ ਟਾਈਪ ਹੈ, ਕੋਈ ਸੁਸਾਈਡ ਨਾ ਗਿਣੋ, ਕਤਲ ਟਾਈਪ ਹੈ। ਕਤਲ ਹੋਏ ਬੰਦੇ ਨੂੰ, ਬੰਦਾ ਲਾਸ਼ ਪਈ ਹੈ, ਸ਼ਿਕਾਰ ਨਹੀਂ ਕੀਤਾ ਜੀ, ਬੰਦਾ ਫੜ ਨਹੀਂ ਰਹੇ। ਜਿਹਦਾ ਪਿਓ ਫੜ ਸਕਦੇ, ਉਹਨੂੰ ਫੜ ਸਕਦੇ ਆ।
ਜਦੋਂ ਇਹੋ ਜਿਹੀਆਂ ਘਟਨਾ ਘਟ ਜਾਂਦੀਆਂ ਹਨਾ, ਉਦੋਂ ਰਾਜੀਨਾਮੇ ਤੇ ਗੱਲ ਚੱਲ ਪੈਂਦੀ ਹੈ, ਉਦੋਂ ਵੱਧ ਪੈਸੇ ਦੇਣ ਤੇ ਵੀ ਗੱਲ ਚੱਲ ਪੈਂਦੀ ਹੈ।
ਚੱਲ ਪੈਂਦੀ ਹੈ ਜੀ।
ਜਦੋਂ ਆਪਾਂ 10 ਲੱਖ ਲੈਣਾ ਚਾਹੇ 20 ਲੱਖ ਲੈਣਾ, ਉਦੋਂ ਕਹਿ ਦਿੰਦੇ ਆ ਯਾਰ 10 ਦਾ ਤੈਨੂੰ ਸਾਨੂੰ 7-8 ਲੱਖ ਹੀ ਦੇ ਦੇ, ਚੱਲ ਤੈਨੂੰ ਛੱਡਿਆ ਸਾਡੇ ਦੇ ਦੇ, ਉਹ ਵੀ ਦੇਣ ਨੂੰ ਤਿਆਰ ਨਹੀਂ ਹੁੰਦਾ। ਜਦੋਂ ਬੰਦਾ ਆਪਦੀ ਜਾਨ ਵੀ ਗਵਾ ਲੈਂਦਾ, ਪਰਿਵਾਰ ਦੇ ਪਿੱਛੇ ਕੁਛ ਰਹਿੰਦਾ ਵੀ ਨਹੀਂ, ਪਰਿਵਾਰ ਨੂੰ ਪਾਲਣ ਪੋਸ਼ਣ ਵਾਲਾ ਵੀ ਰਹਿੰਦਾ, ਉਦੋਂ ਉਹ ਕਹਿੰਦਾ ਮੇਰੇ ਤੋਂ ਵੱਧ ਵੀ ਲੈ ਲਓ, ਵੀ ਜੇ ਤੁਸੀਂ ਪਹਿਲਾਂ ਹੀ ਦੇ ਦਿਓ ਇਹ ਕੰਮ ਕਦੋਂ ਚੁੱਕਣੇ ਨਾ ਪੈਣ ਕਿਸੇ ਨੂੰ।
ਪਹਿਲਾਂ ਇਹਨੂੰ ਆਏ ਹੁੰਦਾ ਜੀ ਸਾਡਾ ਕੌਣ ਕਰ ਲੂ ਕੁਛ। ਉਹ ਬੰਦੇ ਨੇ ਇਹ ਵੀ ਗੱਲ ਆਖੀ ਸੀ, ਕਹਿੰਦਾ ਮੈਂ 2 ਲੱਖ ਰੁਪਏ ਪਹਿਲਾਂ ਜਦੋਂ ਇਨਕੁਆਰੀ ਵਾਸਤੇ ਲਾਇਆ ਸੀ, ਮੈਂ 2 ਲੱਖ ਰੁਪਏ ਕਚਹਿਰੀ 'ਚ ਲਾ ਦੂੰਗਾ। ਉਹ 2 ਲੱਖ ਰੁਪਏ ਹੁਣ ਲਾ ਲਏ ਕਚਹਿਰੀ 'ਚ, ਹੁਣ ਛੁੱਟ ਜੇ ਪੇਸ਼ ਹੋ ਜੇ ਆ ਕੇ ਕਚਹਿਰੀ, ਹੁਣ ਪੈਸਾ ਲਾ ਲਏ ਉਹ। ਐਸਐਸਪੀ ਸਾਹਿਬ ਦੇ ਵੀ ਉਹ ਵੀ ਕੀਤੀ ਜਾਵੇ ਵੀ ਐਸਐਸਪੀ ਸਾਹਿਬ ਦੇ ਇਨਕੁਆਰੀ ਆ ਲਾਈ, ਉਹਦੀ ਵੀ ਉਹਨੇ ਪੈਸੇ ਨਾਲ ਹੀ ਕਰਵਾਈ ਨਾ ਸਾਰਾ ਕੁਛ, ਪੈਸੇ ਨਾਲ ਹੀ ਉਹਨੇ। ਫਿਰ ਇਹ ਕਹਿੰਦੇ ਵੀ ਧਰਨੇ ਲੱਗਦੇ, ਧਰਨੇ ਕਿਉਂ ਲੱਗਦੇ ਆ? ਅੱਜ ਤੀਜਾ ਦਿਨ ਹੋ ਗਿਆ, ਬੰਦੇ ਦੀ ਲਾਸ਼ ਪਈ ਹੈ, ਅਸੀਂ ਆ ਬੈਠੇ ਹਾਂ, ਕੋਈ ਸੁਣਵਾਈ ਨਹੀਂ, ਫਿਰ ਧਰਨੇ ਹੀ ਲੱਗਣਗੇ ਨਾ। ਧਰਨਾ ਲੱਗਣਾ ਮਜਬੂਰੀ ਬਣੂ ਨਾ। ਇਸ ਤੋਂ ਬਾਅਦ ਅਸੀਂ ਕੱਲ੍ਹ ਅੱਜ 12 ਵਜੇ ਤੱਕ ਤਾਂ ਸਾਨੂੰ ਐਸਐਸਪੀ ਸਾਹਿਬ ਨੇ, ਮੈਡਮ ਨੇ ਰੀਡਰ ਨੂੰ ਭੇਜ, ਆਪ ਨਹੀਂ ਮਿਲੇ ਸੀ, ਰੀਡਰ ਨੂੰ ਭੇਜ ਕੇ ਸਾਨੂੰ ਟਾਈਮ ਦਿੱਤਾ ਸੀਗਾ। ਅਸੀਂ 12 ਵਜੇ, ਸਾਨੂੰ ਕਹਿੰਦੇ ਟਾਈਮ ਦਿਓ, ਅਸੀਂ ਆਖਿਆ ਵੀ 24 ਘੰਟੇ। ਅੱਜ ਅਸੀਂ 12 ਵਜੇ ਗਏ ਤੇ ਐਸਐਸਪੀ ਸਾਹਿਬ ਫੇਰ ਨਹੀਂ ਮਿਲੇ। ਐਸਪੀ ਸਾਹਿਬ ਨੂੰ ਮਿਲਾ ਕੇ ਉਹ ਕਹਿੰਦੇ ਕੋਈ ਨਹੀਂ, ਕੋਸ਼ਿਸ਼ ਕਰੀਏ ਬੰਦਾ ਫੜ ਲਾਂਗੇ, ਸੰਸਕਾਰ ਕਰ ਦਿਓ। ਦੱਸੋ ਤੁਹਾਡੇ ਐਵੀਡੈਂਸ ਗੁੰਮ ਹੋ ਜਾਣਗੇ, ਤੁਹਾਡਾ ਇਹ ਹੋ ਜਾਊਗਾ।
ਜੀ, ਜੇਕਰ ਜੀ ਜੀ
ਅਸੀਂ ਧਰਨੇ ਤਾਂ ਹੀ ਲੱਗਦੇ ਨਾ, ਧਰਨੇ ਲੱਗਣ ਦਾ ਕਾਰਨ ਇਹੀ ਬਣਦਾ, ਸੜਕਾਂ ਤਾਂ ਹੀ ਰੋਕਦੀਆਂ, ਲੋਕ ਮਜਬੂਰ ਹੈ।
ਧਰਨਾ ਲਾਉਣ ਨੂੰ ਕੋਈ ਵਿਹਲਾ ਨਹੀਂ ਬੰਦਾ, ਐਡਾ ਵੀ ਬੰਦਾ ਹਰੇਕ ਕੰਮਾਂ ਕਾਰਾਂ ਵਾਲੇ ਬੰਦੇ ਆ, ਇੰਨਾ ਟਾਈਮ ਕਿਸੇ ਨੂੰ ਨਹੀਂ।
ਕਿਹਦਾ ਜੀ ਕਰਦਾ ਕਿਸੇ ਦਾ ਹਾਂਜੀ, ਐਡੇ ਵਿਹਲੇ ਨਹੀਂ, ਹਾਂਜੀ ਕਿਸੇ ਕੋਲ ਮਜਬੂਰੀ ਹੈ,
ਧਰਨਾ ਲਾਉਣਾ ਇੱਕ ਮਜਬੂਰੀ ਹੈ, ਦੁਖੀ ਹੋਇਆ ਬੰਦਾ ਧਰਨਾ ਲਾਉਂਦਾ, ਇਨਸਾਫ ਨਹੀਂ ਮਿਲਦਾ ਜਦੋਂ ਬੰਦਾ ਉਦੋਂ ਧਰਨਾ ਲਾਉਂਦਾ।
ਨਹੀਂ ਮਿਲਦਾ। ਤੁਸੀਂ ਸਾਹਮਣੇ ਵੇਖ ਲਓ, ਤੀਜਾ ਦਿਨ ਹੋ ਗਿਆ ਅੱਜ, ਘਰ ਦੇ ਵਿੱਚੋਂ ਜੀਅ ਚਲਾ ਗਿਆ ਤੇ ਉਹਦੇ ਵਾਸਤੇ ਅਸੀਂ ਉਹ ਬੰਦੇ ਨੂੰ ਫੜਨ ਤੋਂ ਇਨਕੁਆਰੀਆਂ ਕਰ ਤੁਰੀ ਫਿਰਦੀ ਪਾਸੇ ਪੁਲਿਸ,
ਇੱਕ ਜੀ ਚਲਾ ਜਾਣਾ, ਇੱਕ ਇਨਸਾਫ ਲੈਣ ਦੀ ਖਾਤਰ ਸਾਨੂੰ ਧਰਨਾ ਲਾਉਣਾ ਪੈਣਾ।
ਧਰਨਾ ਲਾਉਣਾ ਪੈਂਦਾ। ਇੱਕ ਅਸੀਂ ਬੰਦਾ ਸਾਡਾ ਉੱਥੇ ਮੋਰਚਰੀ 'ਚ ਪਿਆ, ਉਹ ਲਾਸ਼ ਪਈ ਹੈ, ਰਿਸ਼ਤੇਦਾਰ ਸਾਡੇ ਆ ਜਾਂਦੇ ਉੱਠ ਜਾਂਦੇ ਆ, ਪਰੇਸ਼ਾਨ ਸਾਰੇ, ਇੱਕ ਬੰਦੇ ਨੂੰ ਫੜ ਨਹੀਂ ਸਕਦੇ। ਉਹਦੇ ਵਾਸਤੇ ਸਾਨੂੰ ਕੱਲ੍ਹ ਨੂੰ ਕੋਈ ਧਰਨਾ ਵੀ ਲਾਉਣਾ ਪੈਣਾ, ਕੋਈ ਕੀ ਪਤਾ ਕੀ ਕਰਨਾ ਪੈ ਜਾਊਗਾ ਸਾਨੂੰ, ਧਰਨਾ ਲਾਉਣਾ, ਹੋਰ ਕੋਈ ਵੱਡਾ ਕਦਮ ਵੀ ਚੱਕਣਾ ਪੈ ਜੇ, ਕੀ ਪਤਾ ਕੀ ਕਰਨਾ ਪੈ ਜਾਊਗਾ।
ਜੀ
ਉਹਦੇ ਵਾਸਤੇ ਸਾਨੂੰ ਇਹ ਕੁਛ ਕਰਨਾ ਪੈਂਦਾ।
ਜੀ
ਫਿਰ ਦੱਸੋ ਹੱਲ ਕੀ ਹੈ?
ਜੀ। ਜੇਕਰ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਮਿਲਦਾ ਤਾਂ ਤੁਹਾਡਾ ਸੰਘਰਸ਼ ਕੀ ਹੋਊਗਾ ਅਗਲਾ?
ਸੰਘਰਸ਼ ਅਸੀਂ ਉਹਨਾਂ ਚਿਰ ਉਹਦੀ ਸੰਸਕਾਰ ਨਹੀਂ ਕਰਾਂਗੇ, ਪੋਸਟਮਾਰਟਮ ਕਰਾਵਾਂਗੇ, ਕੁਛ ਨਹੀਂ ਕਰਾਂਗੇ ਜਿੰਨਾ ਚਿਰ ਬੰਦੇ ਨੂੰ ਫੜਦੇ ਨਹੀਂ।
ਜੀ
ਅਰੈਸਟ ਕਰਨ ਉਹਨੂੰ, ਉੱਤੇ ਪਰਚਾ ਹੈ, ਪਰਚਾ ਇਕੱਲਾ ਪਰਚਾ ਦਿੱਤਾ ਕੋਈ ਸਰੀਰ ਬੰਦਾ ਨਹੀਂ ਫੜ ਰਹੇ, ਹੋ ਸਕਦਾ ਬਾਹਰ ਨਿਕਲ ਜੇ ਕਿਸੇ ਪਾਸੇ, ਬਿਜ਼ਨਸ ਵੀ ਇਹ ਉਹ ਬੰਦੇ ਕੋਲੇ ਪੈਸਾ ਹੈ।
ਜੀ ਜੀ
ਜੋ ਅੱਜ ਬੰਦੇ ਪੈਸਾ ਲਾਈ ਦੇ ਉਹੀ ਪੈਸਾ ਇਹ ਲੋਕਾਂ ਨੂੰ ਠੱਗਾਂ ਮਾਰ ਨਹੀਂ ਨਾ।
ਜੀ ਜੀ।
ਇੱਕ ਵਾਰੀ ਠੱਗੀਆਂ ਮਾਰ ਕੇ ਮੁੜ ਕੇ ਬੰਦੇ ਮਾਰ ਕੇ ਉਹਨਾਂ ਦੇ ਉੱਤੇ ਫਿਰ ਦੁਬਾਰੇ ਪੈਸਾ ਲਾਉਂਦੇ ਆ। ਇਹ ਕੰਮ ਸਰਕਾਰ ਪਹਿਲੇ ਹੀ ਰੋਕ ਲਏ ਵੀ ਇਹ ਕੰਮ ਨਾ ਕਰੋ ਤੁਸੀਂ। ਬਾਹਰ ਜਾਣਾ ਵੀ ਸਾਡੀ ਮਜਬੂਰੀ ਹੈ ਕਿਉਂਕਿ ਛੋਟੇ ਕਿਸਾਨ ਹੈ ਤੇ ਪੈਸੇ ਵੀ ਲਾਉਣੇ ਮਜਬੂਰੀ ਹੈ। ਫੜ ਕੇ ਲਾਏ ਕਿਹੜਾ ਕਿਹਦੇ ਘਰੇ 3 ਕਿੱਲਿਆਂ ਦੇ ਕਿਹਦੇ ਘਰੇ ਪਏ ਜੀ, ਤੁਹਾਨੂੰ ਪਤਾ ਹੀ ਹੈ। ਤੇ ਉਦੋਂ ਉੱਤੇ ਠੱਗੀ ਮਾਰ ਕੇ ਵੀ ਬੰਦਾ ਹੀ ਮਰਵਾ ਲਿਆ ਤੇ ਘਰ ਵੀ ਖੜ ਕੇ, ਤੇ ਹੁਣ ਦੱਸੋ ਕੀ ਹੋਊਗਾ? ਜ਼ਮੀਨ ਵੇਚ ਕੇ ਪੈਸੇ ਨਹੀਂ ਲੈਂਦੇ, ਕਿੱਥੋਂ ਰੋਟੀ ਖਾਵਾਂਗੇ? ਬੱਚਾ ਉੱਥੇ ਡਿਪਰੈਸ਼ਨ ਦੇ ਵਿੱਚ ਹੈ, ਕਿੱਥੋਂ ਪੜ੍ਹਾਈ ਕਰ ਲੂਗਾ, ਕਿੱਥੋਂ ਕੰਮ, ਕਿੱਥੋਂ ਰੋਟੀ ਖਾ ਲੂਗਾ? ਇਕੱਲਾ ਬੈਠਾ ਉੱਥੇ।
ਭੈਣ, ਜਦੋਂ ਬਾਈ ਨੇ ਖੁਦਕੁਸ਼ੀ ਕਰੀ ਹੈ, ਤੁਹਾਡੇ ਨਾਲ ਕਿੰਨਾ ਚਿਰ ਪਹਿਲਾਂ ਗੱਲ ਹੋਈ ਸੀ?
ਗੱਲ ਜੀ ਬਸ ਘੰਟਾ ਅੱਧਾ ਘੰਟਾ ਪਹਿਲਾਂ ਗੱਲ ਹੋਈ ਹੈ ਜੀ। ਹਾਂਜੀ, ਅੱਧਾ ਘੰਟਾ ਬਸ, ਕੁਛ ਗੱਲ ਨਹੀਂ ਕੀਤੀ ਉਹਨਾਂ ਨੇ, ਬਸ ਇੱਕ ਮਿੰਟ ਮੇਰੇ ਨਾਲ ਗੱਲ ਕੀਤੀ ਹੈ ਬਸ, ਕਿ ਮੈਨੂੰ ਕਹਿੰਦਾ ਠੀਕ ਹੈ? ਮੈਂ ਕਿਹਾ ਹਾਂਜੀ ਮੈਂ ਠੀਕ ਹਾਂ, ਵਧੀਆ, ਤੁਸੀਂ ਦੱਸੋ। ਮੈਂ ਕਿਹਾ ਕਿਉਂ ਫੋਨ ਕੀਤਾ? ਕਹਿੰਦਾ ਨਹੀਂ ਮੈਂ ਵੈਸੇ ਕੀਤਾ ਸੀ ਵੀ ਤੂੰ ਕਦੋਂ ਕੁ ਆ ਜਾਏਂਗੀ? ਮੈਂ ਕਿਹਾ ਵੀ ਘੰਟਾ 2 ਘੰਟੇ ਤਾਂ ਲੱਗ ਜਾਣਗੇ, ਮੈਂ ਆ ਜਾਊਂਗੀ। ਤੇ ਕਹਿੰਦਾ ਚੱਲ ਠੀਕ ਆ, ਹਜੇ ਤੇਰਾ ਕੰਮ ਵੀ ਰਹਿੰਦਾ ਨਾ ਉਹ। ਮੈਂ ਕਿਹਾ ਹਾਂ, ਕੋਈ ਕੰਮ ਗਈ ਸੀ ਮੈਂ, ਇਸੇ ਦੀ ਦਰਖਾਸਤ ਦਿੱਤੀ ਹੋਈ ਸੀਗੀ, ਉਹਦੀ ਮੈਂ ਨਕਲ ਕਢਾ ਕੇ ਲਿਆਉਣੀ ਸੀਗੀ, ਉਹ ਨਕਲ ਦਾ ਕਰਕੇ ਮੈਂ ਉੱਥੇ ਜਾਣਾ ਸੀਗਾ। ਮੈਨੂੰ ਉਹਨਾਂ ਨੇ ਕੁਛ ਨਹੀਂ ਦੱਸਿਆ, ਬਸ ਇੰਨੀ ਗੱਲ ਹੀ ਕਹੀ ਹੈ, ਬਸ ਇੱਕ ਮਿੰਟ ਫੋਨ ਚੱਲਿਆ, ਉਦੋਂ ਬਾਅਦ ਉਹਨਾਂ ਨੇ ਫੋਨ ਕੱਟਤਾ।
ਜੀ।
ਉਦੋਂ ਬਾਅਦ ਫਿਰ ਮੈਂ ਵੱਡੇ ਬਾਈ ਜੀ ਦੇ ਮੁੰਡੇ ਨੂੰ ਫੋਨ ਕੀਤਾ, ਮੈਂ ਕਿਹਾ ਹਰਪ੍ਰੀਤ ਵੀ ਤੂੰ, ਮੈਂ ਕਿਹਾ ਮੈਨੂੰ ਤੇਰੇ ਚਾਚਾ ਜੀ ਦਾ ਮੈਨੂੰ ਐਂ ਲੱਗਦਾ ਜਿਵੇਂ ਪਰੇਸ਼ਾਨ ਹੁੰਦਾ, ਵੀ ਤੂੰ ਉੱਥੇ ਜਾ ਕੇ ਘਰੇ ਜਾ ਕੇ ਵੇਖ ਕੇ ਆ ਵੀ ਉਹ ਕੀ ਗੱਲੋਂ ਵੀ ਉਹ ਘਰੇ ਬੈਠਾ ਜਾਂ ਘਰੇ ਹੈ ਨੀਗਾ। ਇਹ ਫਿਰ ਮੁੰਡਾ ਆਇਆ ਹੋਣਾ ਵਿਚਾਰਾ ਤੇ ਬਾਹਰ ਅੜੇ ਨੂੰ ਵੇਖ ਕੇ ਵੀ ਉਹ ਮੁੜ ਗਿਆ, ਉਹ ਘਰੇ ਘੁਰੇ ਨਹੀਂ ਹੈਗਾ ਸੀਗਾ। ਦੇਖ ਕੇ ਕਹਿੰਦਾ ਵੀ ਚਾਚੀ ਜੀ ਮੈਂ ਦੇਖ ਕੇ ਮੈਂ ਮੁੜਿਆ ਆ। ਮੈਂ ਫਿਰ ਉਹਨੂੰ 20 ਫੋਨ ਲਗਾਏ ਘੱਟੋ ਘੱਟ, ਉਹਨੇ ਫੋਨ ਮੇਰੇ ਨਹੀਂ ਚੱਕੇ। ਮੈਂ ਬਹੁਤ ਪਰੇਸ਼ਾਨ ਹੋਈ, ਹਜੇ ਮੈਂ ਕਚਹਿਰੀਆਂ ਪਹੁੰਚੀ ਨਹੀਂ ਸੀਗੀ, ਬਹੁਤ ਪਰੇਸ਼ਾਨੀ ਦੇ ਵਿੱਚ ਮੈਂ ਗੁਜ਼ਰ ਰਹੀ। ਮੈਂ ਉੱਥੇ ਬਹਿ ਗਈ, ਮੈਥੋਂ ਤੁਰਿਆ ਨਹੀਂ ਗਿਆ। ਬਾਅਦ 'ਚ ਫਿਰ ਮੈਨੂੰ ਫੋਨ ਲਾਇਆ, ਮੈਂ ਕਿਹਾ ਹਰਪ੍ਰੀਤ ਤੇਰਾ ਚਾਚਾ ਫੋਨ ਨਹੀਂ ਚੱਕ ਰਿਹਾ, ਤੂੰ ਫੋਨ ਲਾ ਵੀ ਤੂੰ ਜਾ ਕੇ ਆ। ਇਹ ਵਿਚਾਰਾ ਫੇਰ ਆਇਆ, ਮੈਂ ਕਿਹਾ ਹਰਪ੍ਰੀਤ ਤੂੰ ਜਾ ਮਗਰਲੇ ਘਰ ਵੇਦੀ ਜਾ ਕੇ ਤੂੰ ਗੇਟ ਖੋਲ ਤੇ ਤੇਰਾ ਚਾਚਾ ਫੋਨ ਨਹੀਂ ਚੱਕ ਰਿਹਾ, ਮੈਨੂੰ ਲੱਗਦਾ ਵੀ ਕੁਛ ਉਹਨੇ ਕਰ ਲਿਆ। ਮੁੜ ਕੇ ਇਹ ਵਿਚਾਰਾ ਗੇਟ ਟੱਪਿਆ, ਗੇਟ ਤੋਂ ਜਦੋਂ ਟੱਪਣ ਲੱਗਿਆ ਤੇ ਉਹਦੀ ਨਹੀਂ ਦੇਖ ਲਿਆ ਨੇ, ਲਾਸ਼ ਦੇਖ ਲਈ ਲੌਂਕਦੀ ਪਈ। ਬਸ ਫਿਰ ਉਦੋਂ ਬਾਅਦ ਜੀ ਉਹੀ ਗੱਲ ਵੀ ਮੈਂ ਫੋਨ ਫਾਨ ਇਹਨਾਂ ਨੂੰ ਮੈਂ ਲਾਇਆ, ਇਹਨਾਂ ਨੇ ਮੇਰੇ ਕੋਈ ਫੋਨ ਨਹੀਂ ਚੱਕਿਆ। ਪਤਾ ਤਾਂ ਮੈਨੂੰ ਲੱਗ ਗਿਆ ਸੀ। ਮੁੜ ਕੇ ਮੈਨੂੰ ਇਹ ਕਹਿ ਰਹੇ ਸੀ ਵੀ ਉੱਥੇ ਗਿਆ ਸੀ, ਫਲਾਨੀ ਥਾਂ ਗਿਆ ਸੀਗਾ, ਠੀਕ ਆ ਵਧੀਆ। ਮੈਨੂੰ ਤਾਂ ਜੀ ਘਰੇ ਆਈ ਨੂੰ, ਮੈਂ 2, 2:15 ਵਜੇ ਘਰੇ ਆਈ ਹਾਂ, ਮੈਨੂੰ ਤਾਂ ਘਰੇ ਆਈ ਨੂੰ ਪਤਾ ਲੱਗਿਆ ਵੀ ਆਹ ਉਹਨੇ ਆਹ ਕੰਮ ਕਰ ਲਿਆ। ਪ੍ਰਸ਼ਾਸਨ ਕੁਛ ਨਹੀਂ ਕਰ ਰਹੀ, ਪੈਸੇ ਖਾ ਕੇ ਬਸ ਬਸ ਕੇਸ ਨੂੰ ਰਫੂ ਦਫੂ ਕਰ ਰਹੀ ਆ, ਸਾਡੀ ਸੁਣਵਾਈ ਨਹੀਂ ਹੋ ਰਹੀ ਜੀ। ਬਸ ਪੈਸੇ ਵਾਲਾ ਬੰਦਾ ਜੀ, ਬਸ ਪੈਸੇ ਦੇ ਦਮ ਤੇ ਨਿਕਲ ਰਿਹਾ, ਕੁਛ ਨਹੀਂ ਕਰ ਰਹੀ। 4 ਦਿਨ ਹੋ ਗਏ ਜੀ ਉਹਨਾਂ ਨੂੰ ਮੁੱਕਿਆਂ ਨੂੰ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਹਾਂਜੀ।
ਹੁਣ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ ਬਸ। ਉਹ ਤਾਂ
ਇਨਸਾਫ ਕਿਸ ਤਰ੍ਹਾਂ ਦਾ ਇਨਸਾਫ ਮੰਗਦੇ ਹੋ ਤੁਸੀਂ?
ਬਸ ਸਖਤ ਤੋਂ ਸਖਤ ਉਹਨੂੰ ਸਜ਼ਾ ਦਿੱਤੀ ਜਾਵੇ, ਬਸ ਅਸੀਂ ਇਹੀ ਇਨਸਾਫ ਕਰਦੇ ਹਾਂ ਜੀ ਬਸ।
ਜੀ। ਬਾਈ ਕਿੰਨੇ ਚਿਰ ਤੋਂ ਡਿਪਰੈਸ਼ਨ ਚ ਰਹਿੰਦਾ ਸੀ?
ਉਹਨੂੰ ਜੀ ਜਦੋਂ ਉਦੋਂ ਦਾ ਹੀ ਸੀਗਾ, ਜਦੋਂ ਦੀ ਬਸ ਇਹਨੇ ਠੱਗੀ ਮਾਰੀ ਸੀ ਸਾਡੇ ਨਾਲ 10 ਲੱਖ ਦੀ, ਬਹੁਤ ਜ਼ਿਆਦਾ ਹੋ ਗਿਆ ਸੀ ਜੀ ਉਦੋਂ ਦਾ। ਮੈਂ ਬਹੁਤ ਸਮਝਾਉਂਦੀ ਬਹੁਤ ਰਹੀ, ਮੈਂ ਕਿਹਾ ਕੋਈ ਨਹੀਂ ਪੈਸੇ ਆ ਜਾਣਗੇ। ਬਹੁਤ ਮੈਂ ਮਿਹਨਤ ਤਰਲੇ ਕੀਤੇ। ਫਿਰ ਮੈਂ ਉੱਥੇ ਵੀ ਮੈਂ ਦਰਖਾਸਤਾਂ ਵੀ ਦਿੱਤੀਆਂ, ਉਹ ਵੀ ਇਹਨੇ ਪੈਸੇ ਦੇ ਲੈ ਕੇ ਇਹਨੇ ਖਾਰਜ ਕਰਤੀਆਂ। ਦਰਖਾਸਤਾਂ ਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ। ਮੈਂ ਚੁੰਨੀ ਵੀ ਪੈਰੀਂ ਸਿੱਟੀ ਉੱਥੇ ਕਚਹਿਰੀਆਂ ਦੇ ਵਿੱਚ ਵੀ ਮੈਂ ਕਿਹਾ ਮੈਂ ਆਪਦੇ ਬੰਦੇ ਦੀ ਜ਼ਿੰਦਗੀ ਦੀ ਭੀਖ ਮੰਗਦੀ ਹਾਂ, ਪਰ ਮੇਰੀ ਕੋਈ ਉਹਨੇ ਇੱਕ ਨਹੀਂ ਸੁਣੀ। ਕਹਿੰਦਾ ਬਸ ਮੈਂ ਤੁਹਾਡਾ ਬੱਚਾ ਬਾਹਰ ਭੇਜਤਾ, ਬਸ ਮੇਰੀ ਖਤਮ ਕਹਾਣੀ। ਬਸ ਦਰਖਾਸਤ ਮੈਂ ਜਿਹੜੀ ਦਿੱਤੀ ਸੀ ਉਹ ਵੀ ਖਾਰਜ ਕਰਤੀ, ਪੈਸਾ ਦੇ ਲੈ ਕੇ ਉਹ ਵੀ ਖਾਰਜ ਕਰਤੀ। ਬਾਅਦ 'ਚ ਮੈਨੂੰ ਪਤਾ ਲੱਗਿਆ, ਉਹ ਕੱਲ੍ਹ ਪਤਾ ਲੱਗਿਆ, ਉਹ ਕਹਿੰਦੇ ਖਾਰਜ ਕਰਤੀ। ਉਹਦੀ ਮੈਂ ਨਕਲ ਕਢਾਉਣ ਗਈ ਸੀ, ਉਹਨਾਂ ਨੇ ਮੈਨੂੰ ਕੋਈ ਨਿਆਂ ਨਹੀਂ ਦਿੱਤਾ ਗਾ। ਬਸ ਉਹ ਹੁਣ ਕੱਲ੍ਹ ਪਤਾ ਲੱਗਿਆ ਵੀ ਖਾਰਜ ਕਰਤੀ।
ਕਿੰਨੇ ਚੱਕਰ ਮਾਰੇ ਸੀ ਦਫ਼ਤਰਾਂ ਦੇ?
ਦਫ਼ਤਰੀ 5, 6, 7 ਚੱਕਰ ਮਾਰੇ ਸੀ ਮੈਂ। ਹਾਂਜੀ, ਬਹੁਤ ਅਸੀਂ ਬੰਦੇ ਪਾਏ ਵਿੱਚ ਵੀ ਤੂੰ ਸਾਨੂੰ ਪੈਸੇ ਦੇ ਦੇ ਵੀ ਇਹ ਪਰੇਸ਼ਾਨ ਰਹਿੰਦੇ ਆ, ਪਰ ਉਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਜੀ।
ਇਸ ਸੰਬੰਧ ਨੂੰ ਲੈ ਕੇ, ਤੁਹਾਡੇ ਝਗੜੇ ਨੂੰ ਲੈ ਕੇ ਕੋਈ ਪੰਚਾਇਤਾਂ ਵੀ ਇਕੱਠੀਆਂ ਹੋਈਆਂ?
ਹਾਂਜੀ, ਪੰਚਾਇਤ ਵੀ ਹੋਈ ਸੀ, ਤਿੰਨ ਚਾਰ ਵਾਰੀ ਪੰਚਾਇਤ। ਅਸੀਂ ਬੰਦੇ ਵੀ ਕੋਈ ਰਿਸ਼ਤੇਦਾਰ ਵੀ ਪਾਏ ਸੰਨ 'ਚ, ਪਰ ਇਹਨੇ ਸਾਨੂੰ ਕੁਛ ਨਹੀਂ। ਬਸ ਫਿਰ ਜਿਹੜੀ ਫੀਸ ਸੀਗੀ, ਫੀਸ ਉਹ ਕਾਲਜ ਵਾਪਸ ਕਰ ਰਿਹਾ ਸੀ, ਜਿਹੜਾ ਇਹਨੇ ਲੋਕਲ ਕਾਲਜ ਦਵਾ ਕੇ ਦਿੱਤਾ ਸੀਗਾ। ਕਹਿੰਦਾ ਉਹ ਫੀਸ ਨਹੀਂ ਮੋੜ ਰਹੇ। ਫਿਰ ਬੱਚੇ ਨੂੰ ਅਸੀਂ ਦੋ ਵਾਰੀ ਉੱਥੇ ਕਾਲਜ ਦੇ ਵਿੱਚ ਘੱਲਿਆ ਵੀ ਜਾ ਤੂੰ ਪਤਾ ਕਰਕੇ ਆ। ਬੱਚਾ ਗਿਆ ਵੀ ਤੇ ਪਰ ਉਹ ਕਹਿੰਦੇ ਵੀ ਕੋਈ ਨਾ ਬੇਟਾ, ਵੀ ਤੁਸੀਂ ਜਿਹੜੇ ਇਮੀਗ੍ਰੇਸ਼ਨ ਦੇ ਵਿੱਚੋਂ ਤੁਸੀਂ ਫਾਈਲ ਲਾਈ ਆ ਤੇ ਵੀ ਤੁਸੀਂ ਉੱਥੇ ਉਹਨਾਂ ਨਾਲ ਸਾਡੀ ਗੱਲ ਕਰਾ ਦਿਓ, ਤੁਹਾਡੀ ਫੀਸ ਵਾਪਸ ਕਰ ਦਾਂਗੇ। ਉਹ ਵੀ ਮੁੜ ਕੇ ਫਿਰ ਅਸੀਂ ਫੇਰ ਕੋਈ ਬੰਦੇ ਸੰਨ 'ਚ ਪਾਏ ਵੀ ਐਂ ਕਰਕੇ ਵੀ ਉਹ ਫੀਸ ਵਾਪਸ ਕਰ ਰਹੇ ਆ। ਉਹਨੇ ਸਾਡੀ ਫੇਰ ਨਹੀਂ ਗੱਲ ਸੁਣੀ। ਫਿਰ ਬੰਦਿਆਂ ਨੂੰ ਕਹਿੰਦਾ ਵੀ ਜਿਹੜੇ ਬੰਦੇ ਸੰਨ 'ਚ ਪਾਏ ਸੀਗੇ, ਕੋਈ ਰਿਸ਼ਤੇਦਾਰ ਵੀ ਗਏ ਸੀ, ਉਹਨਾਂ ਨੂੰ ਕਹਿੰਦਾ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਵੀ ਮੈਂ ਤੁਹਾਡੀ ਫੀਸ ਮੁੜਵਾ ਕੇ ਦੇਊਂਗਾ, ਕੋਈ ਗੱਲ ਨਹੀਂ। ਫਿਰ ਮੈਂ ਸਰ ਉਦੋਂ ਬਾਅਦ ਮਹੀਨਾ 2 ਮਹੀਨੇ ਮੈਂ ਮਿੰਨਤਾਂ ਕੀਤੀਆਂ, ਮੈਨੂੰ ਲਾਰੇ ਲਾਈ ਗਿਆ, ਕਦੇ ਕੁਛ ਕਹਦੇ ਹੁਣ ਛੁੱਟੀਆਂ ਆ ਗਈਆਂ, ਹੁਣ ਕਾਲਜ ਬੰਦ ਹੈ, ਕਦੇ ਕੁਛ ਕਵੇ, ਕਦੇ ਕੁਛ ਕਵੇ। ਫਿਰ ਕਹਿੰਦਾ ਮੇਰੀ ਤਾਂ ਉਹਨਾਂ ਨਾਲ ਅਣਬਣ ਹੋ ਗਈ, ਉਹ ਫੀਸ ਨਹੀਂ ਮੋੜ ਰਹੇ। ਬਾਅਦ 'ਚ ਅਸੀਂ ਪਤਾ ਕੀਤਾ ਜੀ, ਉਹ ਵੀ ਫੀਸ ਲੈ ਕੇ ਖਾ ਗਿਆ। ਹਾਂਜੀ, ਉਹ ਜਿਹੜੀ ਫੀਸ ਵਾਪਸ ਕੀਤੀ ਸੀ ਉਹ ਵੀ ਲੈ ਕੇ ਖਾ ਗਿਆ।